ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਨਮਸਕਾਰ ਜੀ। ਦੋਸਤੋ, ਇਸ ਹਫਤੇ ਜਿਹੜੇ ਅਸੀਂ ਤਿੰਨ ਪਰਿਵਾਰਾਂ ਨੂੰ ਸੇਵਾ ਦੇਣ ਲੱਗੇ ਆ, ਉਹਨਾਂ ਦਾ ਇੱਕ ਵਾਰੀ ਮੈਂ ਤੁਹਾਨੂੰ ਹਾਲਾਤ ਫੇਰ ਦੱਸ ਦਿੰਦਾ ਕਿੱਥੋਂ ਅਸੀਂ ਲੱਭ ਕੇ ਲਿਆਉਂਦੇ। ਜਿਹੜੇ ਬੜੇ ਔਖੇ ਪਰਿਵਾਰ ਆ, ਉੱਥੇ ਸੇਵਾ ਦਿਆ ਕਰੋ, ਚੱਲਦੇ ਫਿਰਦਿਆਂ ਨੂੰ ਨਾਲ ਦਿਆ ਕਰੋ। ਆ ਮੇਰਾ ਛੋਟਾ ਵੀਰ ਫਿਰੋਜ਼ਪੁਰ ਤੋਂ ਆਇਆ ਜੀ, ਬੜਾ ਮਿਹਨਤੀ ਹੈ ਤੇ ਬਹੁਤ ਪੜ੍ਹਿਆ ਲਿਖਿਆ, ਬੀਕਾਮ ਕੀਤੀ ਵੀ ਹੈ, ਕੰਪਿਊਟਰ ਦੇ ਕੋਰਸ ਕੀਤੇ ਹੋਏ ਆ ਤੇ ਫਿਰ ਵੀ 10-12 ਹਜ਼ਾਰ ਦੀ ਨੌਕਰੀ ਕਰਦਾ ਹੈਗਾ। ਇਹਦੇ ਫਾਦਰ ਸਾਹਿਬ 15-20 ਸਾਲਾਂ ਤੋਂ ਬੈੱਡ ਤੇ ਹੈ, ਜਿਨ੍ਹਾਂ ਨੂੰ ਲੈਟਰਿਨ ਵੀ ਲੈਟਰਿਨ ਵਾਲੀ ਜਗ੍ਹਾ ਤੋਂ ਨਹੀਂ ਹੁੰਦੀ। ਪੇਟ ਦਾ ਆਪਰੇਸ਼ਨ ਹੋਇਆ ਹੋਇਆ, ਉਹਦੇ ਵਿੱਚ ਥੈਲੀ ਲੱਗੀ ਵੀ ਹੈ, ਜਿਸ ਕਰਕੇ ਉਹ ਥੈਲੀ ਦੇ ਵਿੱਚ ਹੀ ਇਹਨਾਂ ਦਾ ਟਾਇਲਟ ਵਗੈਰਾ ਹੁੰਦਾ। ਯਾਨੀ ਕਿ ਘਰੇ ਕਮਾਈ ਦਾ ਕੋਈ ਬਾਹਲਾ ਸਾਧਨ ਨਹੀਂ। ਇਹਨਾਂ ਦੇ ਮਾਤਾ ਜੀ ਬਜ਼ੁਰਗ ਹੈ, ਘਰੇ ਦਾਦੀ ਹੈਗੀ ਹੈ 92 ਸਾਲ ਦੇ, ਇਹਨਾਂ ਦੇ ਵਾਈਫ ਹੈ ਤੇ ਬੱਚੇ, ਪਰ ਕਮਾਉਣ ਵਾਲਾ ਇਕੱਲਾ ਹੈ, ਕਮਾਈ ਦਾ ਕੋਈ ਸਾਧਨ ਨਹੀਂ, ਪਰ ਮਿਹਨਤੀ ਹੈ ਤੇ ਪੜ੍ਹਿਆ ਲਿਖਿਆ, ਇਸ ਕਰਕੇ ਅੱਜ ਇਹਨਾਂ ਨੂੰ ਵੀ ਸੇਵਾ ਦੇਣੀ ਹੈ। ਤੇ ਦੂਜੇ ਸਾਡੇ ਕੋਲ ਇੱਕ ਕਪੂਰਥਲੇ ਤੋਂ ਆਈ ਹੈ ਮਾਤਾ ਜੀ ਸਾਡੇ, ਇਹਨਾਂ ਦੇ ਹਸਬੰਡ ਦੀ ਡੈਥ ਹੋਈ ਵੀ ਹੈ। ਇਹਨਾਂ ਦਾ ਇੱਕ ਮੁੰਡਾ ਹੈ, ਨੂੰਹ ਹੈ ਤੇ ਪੋਤਾ ਪੋਤੀ ਹੈ। ਹੁਣ ਰੌਲਾ ਕੀ ਹੈ ਇੱਥੇ, ਇਹਨਾਂ ਦਾ ਬੇਟਾ ਤੇ ਇਹਨਾਂ ਦੀ ਨੂੰਹ ਦੋਨੇ ਹੀ ਗੂੰਗੇ ਤੇ ਬਹਿਰੇ ਆ, ਨਾ ਬੋਲ ਸਕਦੇ ਆ ਨਾ ਸੁਣ ਸਕਦੇ ਆ, ਜਿਹਦੇ ਕਰਕੇ ਕਿਤੇ ਕੰਮ ਨਹੀਂ ਮਿਲਦਾ। ਫੇਰ ਵੀ ਚਲੋ ਆਪਣੇ ਜਿੰਨੇ ਕੁ ਜੋਗਾ ਮੇਰਾ ਭਰਾ ਆਪਣਾ ਮਿਹਨਤ ਮਜ਼ਦੂਰੀ ਕਰਦਾ। ਤੀਜੇ ਨੰਬਰ ਤੇ ਸਾਡੇ ਕੋਲੇ ਮੇਰਾ ਛੋਟਾ ਵੀਰ ਆਇਆ ਹੈਗਾ ਲੁਧਿਆਣੇ ਤੋਂ, ਰਿਸ਼ੀ ਨਾਮ ਹੈ, ਕਿਰਾਏ ਤੇ ਰਹਿੰਦਾ ਹੈ। ਫਾਦਰ ਸਾਹਿਬ ਦੀ ਡੈਥ ਹੋਈ ਵੀ ਹੈ, ਇਹਦੇ ਭਰਾ ਹੈ ਨਹੀਂ, ਭਾਬੀ ਹੈ ਨਹੀਂ, ਘਰੇ ਸਿਰਫ ਬਜ਼ੁਰਗ ਮਾਤਾ ਹੈ ਤੇ ਜਿਹੜਾ ਭਰਾ ਹੈ ਨਹੀਂਗਾ, ਉਹਨਾਂ ਦੀ ਬੇਟੀ ਹੈ, ਯਾਨੀ ਕਿ ਇਹਦੀ ਭਤੀਜੀ। ਤਿੰਨ ਜਣੇ ਘਰੇ, ਕਮਾਈ ਦਾ ਕੋਈ ਸਾਧਨ ਨਹੀਂ, ਕੰਮ ਕਦੇ ਮਿਲਦਾ ਕਦੇ ਨਹੀਂ ਮਿਲਦਾ, ਹਾਲਾਤ ਬਹੁਤ ਮਾੜੇ ਆ। ਸੋ ਇਹੀ ਕਹਿਣਾ ਕਿ ਅੱਜ ਮੈਂ ਧੰਨਵਾਦ ਕਰਦਾ ਮੋਗੇ ਤੋਂ ਉੱਘੇ ਸਮਾਜ ਸੇਵੀ ਮੇਰੇ ਭਰਾ ਰਿਚੀ ਨਾਗੀ ਜੀ ਦਾ, ਸਨ ਆਫ ਗੁਰਸ਼ਰਨ ਸਿੰਘ ਨਾਗੀ, ਜਿਨ੍ਹਾਂ ਨੇ ਅੱਜ ਤਿੰਨੇ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਭੇਜੀ ਹੈ ਤੇ ਸਾਡੀ ਸੰਸਥਾ ਵੱਲੋਂ ਆ ਕੱਪੜੇ ਤੇ ਥੋੜੀ ਜਿਹੀ ਮਾਇਆ ਦੀ ਸੇਵਾ ਇਹਨਾਂ ਭੈਣ ਭਰਾਵਾਂ ਨੂੰ, ਮੇਰੇ ਸੱਜਣਾ ਮਿੱਤਰਾਂ ਨੂੰ ਦੇਣ ਲੱਗੇ ਆ।
ਸੋ ਇਹੀ ਕਹੂੰਗਾ ਦੋਸਤੋ ਕਿ ਜਦੋਂ ਸੇਵਾ ਦੇਣੀ ਆ, ਔਖੇ ਪਰਿਵਾਰਾਂ ਨੂੰ ਦਿਓ, ਵੈਰੀਫਾਈ ਕਰਕੇ ਦਿਓ, ਚੱਲਦੇ ਫਿਰਦਿਆਂ ਨੂੰ ਕੰਮ ਲਵਾ ਕੇ ਦਿਓ, ਵਿਹਲਿਆਂ ਨੂੰ ਨਾ ਦਿਓ। ਤੇ ਅੱਜ ਤੁਹਾਡੇ ਕਿਰਪਾ ਨਾਲ ਇਹਨਾਂ ਨੂੰ ਆਹ ਰਾਸ਼ਨ, ਸਬਜ਼ੀਆਂ ਤੇ ਕੱਪੜੇ ਤੇ ਮਾਇਆ ਦੀ ਸੇਵਾ ਦਿੱਤੀ ਹੈ। ਹੋਰ ਵੀ ਇਸ ਤਰ੍ਹਾਂ ਦੇ ਪਰਿਵਾਰ ਹੁੰਦੇ ਆ, ਦੱਸਿਆ ਕਰੋ, ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹੈ। ਤੇ ਮੈਂ ਤੁਹਾਡਾ ਭਰਾ advocate Dinesh Garg from We Care Welfare Society, Hargobind Indian Gas Agency, ਸਾਂਝਾ ਵੇਲਾ ਮੋਗਾ। ਫੋਨ ਨੰਬਰ ਹੈ 86990 09077। ਧੰਨਵਾਦ।